ਬਹੁਜਨ ਸਮਾਜ ਪਾਰਟੀ ਬਲੋਂ ਜਲੰਧਰ ਪੱਛਮੀ ਵਿਧਾਨ ਸਭਾ ਦੀ ਉਪ ਚੋਣ ਦੇ ਲਈ ਉਮੀਦਵਾਰ ਸ਼੍ਰੀ ਬਿੰਦਰ ਲਖਾ ਜੀ ਨੂੰ ਕੋਸ਼ਿਤ ਕੀਤਾ ਜਾਂਦਾ ਆ ਬੀਤੇ ਕੱਲ ਲਖਨਊ ਵਿਖੇ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਜਿਨ੍ਹਾਂ ਨੇ ਵਿਸ਼ੇਸ਼ ਰੂਪ ਦੇ ਵਿੱਚ ਇਹ ਪੰਜਾਬ ਦੇ ਸਾਰੇ ਸਮੁੱਚੇ ਵਰਕਰਾਂ ਨੂੰ ਸਨੇਹਾ ਦਿੱਤਾ ਆ ਕਿ ਤਕੜੇ ਹੋ ਕੇ ਸੰਗਠਨ ਦੇ ਲਈ ਸੰਗਠਨ ਦੀ ਮਜ਼ਬੂਤੀ ਲਈ ਕੰਮ ਕਰੋ ਆਉਣੇ ਵਾਲੇ ਸਮੇਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਹਰ ਲੜਾਈ ਤਿੱਖੇ ਰੂਪ ਵਿੱਚ ਲੜੇਗੀ ਜਿਹਦਾ ਪਹਿਲਾ ਜਿਹੜਾ ਉਹਦਾ ਆਧਾਰਨ ਹੈ ਅੱਜ ਉਹ ਜਲੰਧਰ ਪੱਛਮੀ ਵਿਧਾਨ ਸਭਾ ਤੋਂ ਸ਼੍ਰੀ ਬਿੰਦਰ ਲਖਾ ਜੀ ਜਿਹੜੇ ਬੂਥ ਲੈਵਲ ਤੋਂ ਪਿਛਲੇ ਪਛਿਆ 30 ਸਾਲਾਂ ਤੋਂ ਪਾਰਟੀ ਨਾਲ ਜੁੜੇ ਹੋਏ ਵਰਕਰ ਸਾਥੀ ਆ ਜਿਨ੍ਹਾਂ ਨੇ ਵੱਖ-ਵੱਖ ਹਉਦਿਆਂ ਤੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੀ ਬਹੁਜਨ ਸਮਾਜ ਦੀ ਸੇਵਾ ਕੀਤੀ ਆ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਮੈਂ ਇੱਕ ਮੱਤ ਇੱਕ ਰਾਏ ਦੇ ਨਾਲ ਉਹਨਾਂ ਦੇ ਨਾਮ ਦੇ ਉੱਤੇ ਸਹਿਮਤੀ ਪ੍ਰਗਟਾ ਕੇ ਮਾਨਜੋਗ ਭੈਣ ਕੁਮਾਰੀ ਮਾਇਆਵਤੀ ਜੀ ਦਾ ਆਸ਼ੀਰਵਾਦ ਲਿਆਇਆ ਮਾਨਜੋਗ ਸ਼੍ਰੀ ਰਣਜੀਤ ਸਿੰਘ ਬਹਿਨੀਵਾਲ ਜੀ ਜਿਹੜੇ ਪੰਜਾਬ ਦੇ ਇੰਚਾਰਜ ਹੈ ਉਹਨਾਂ ਨੇ ਇਸ ਗੱਲ ਦੇ ਵਿੱਚ ਸੰਦੇਸ਼ ਦਿੱਤਾ ਵਰਕਰਾਂ ਨੂੰ ਕਿ ਆਓ ਅਸੀਂ ਇੱਕ ਮੁੱਠ ਹੋ ਕੇ ਲੜੀਏ ਔਰ ਅਸੀਂ ਮਜਬੂਤੀ ਦੇ ਨਾਲ ਲੜ ਕੇ ਬਹੁਜਨ ਸਮਾਜ ਨੂੰ ਟਕਰਾ ਕਰੀਏ ਬਹੁਜਨ ਸਮਾਜ ਪਾਰਟੀ ਬਨੋਂ ਜਲੰਧਰ ਪੱਛਮੀ ਵਿਧਾਨ ਸਭਾ ਦੀ ਉਪ ਚੋਣ ਦੇ ਲਈ ਉਮੀਦਵਾਰ ਸ਼੍ਰੀ ਬਿੰਦਰ ਲਖਾ ਜੀ ਨੂੰ ਕੋਸ਼ਿਸ਼ ਕੀਤਾ ਜਾਂਦਾ ਆ ਬੀਤੇ ਕੱਲ ਲਖਨਊ ਵਿਖੇ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਜਿਨ੍ਹਾਂ ਨੇ ਵਿਸ਼ੇਸ਼ ਰੂਪ ਦੇ ਵਿੱਚ ਇਹ ਪੰਜਾਬ ਦੇ ਸਾਰੇ ਸਮੁੱਚੇ ਵਰਕਰਾਂ ਨੂੰ ਸਨੇਹਾ ਦਿੱਤਾ ਆ ਕਿ ਤਕੜੇ ਹੋ ਕੇ ਸੰਗਠਨ ਦੇ ਲਈ ਸੰਗਠਨ ਦੀ ਮਜ਼ਬੂਤੀ ਲਈ ਕੰਮ ਕਰੋ ਆਉਣੇ ਵਾਲੇ ਸਮੇਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਹਰ ਲੜਾਈ ਤਿੱਖੇ ਰੂਪ ਵਿੱਚ ਲੜੇਗੀ ਜਿਹਦਾ ਪਹਿਲਾ ਜਿਹੜਾ ਉਦਾਹਰਣ ਹੈ ਅੱਜ ਉਹ ਜਲੰਧਰ ਪਛਮੀ ਵਿਧਾਨ ਸਭਾ ਤੋਂ ਸ਼੍ਰੀ ਬਿੰਦਰ ਲਖਾ ਜੀ ਜਿਹੜੇ ਬੂਥ ਲੈਵਲ ਤੋਂ ਪਿਛਲੇ ਪਛਿਆ 30 ਸਾਲਾਂ ਤੋਂ ਪਾਰਟੀ ਨਾਲ ਜੁੜੇ ਹੋਏ ਵਰਕਰ ਸਾਥੀ ਆ ਜਿਨ੍ਹਾਂ ਨੇ ਵੱਖ-ਵੱਖ ਖੋਦਿਆਂ ਤੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੀ ਬਹੁਜਨ ਸਮਾਜ ਦੀ ਸੇਵਾ ਕੀਤੀ ਆ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਇੱਕ ਮਤ ਇੱਕ رائے ਦੇ ਨਾਲ ਉਹਨਾਂ ਦੇ ਨਾਮ ਦੇ ਉੱਤੇ ਸਹਿਮਤੀ ਪ੍ਰਗਟਾ ਕੇ ਮਾਨ ਜੋ ਭੈਣ ਕੁਮਾਰੀ ਮਾਇਆਵਤੀ ਜੀ ਦਾ ਅਸ਼ੀਰਵਾਦ ਲਿਆ ਆ ਮਾਨਯੋਗ ਸ਼੍ਰੀ ਰਣਜੀਤ ਸਿੰਘ ਬੈਨੀਵਾਲ ਜੀ ਜਿਹੜੇ ਪੰਜਾਬ ਦੇ ਇੰਚਾਰਜ ਹੈ ਉਹਨਾਂ ਨੇ ਇਸ ਗੱਲ ਦੇ ਵਿੱਚ ਸੰਦੇਸ਼ ਦਿੱਤਾ ਵਰਕਰਾਂ ਨੂੰ ਕਿ ਆਓ ਅਸੀਂ ਇੱਕ ਮੁੱਠ ਹੋ ਕੇ ਲੜੀਏ ਔਰ ਅਸੀਂ ਮਜ਼ਬੂਤੀ ਦੇ ਨਾਲ ਲੜ ਕੇ ਬਹੁਜਨ ਸਮਾਜ ਨੂੰ ਤਕੜਾ ਕਰੀਏ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣ ਦੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਬਾਰੇ